ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Gosa dairy farm channel ਤੇ। ਜਿਹੜੀ ਅੱਜ ਦੀ ਵੀਡੀਓ ਆ, ਆਪਣੇ ਹੀ ਪਿੰਡ ਤੋਂ, ਬੁਰਜ ਢਿੱਲਵਾਂ, ਜ਼ਿਲ੍ਹਾ ਜ- ਜ਼ਿਲ੍ਹਾ ਮਾਨਸਾ, ਜਿਹੜਾ ਕਿ ਮੈਡੀਕਲ ਨਸ਼ਾ ਹੋ ਗਿਆ ਹਨਾ, ਸਿੰਥੈਟਿਕ ਨਸ਼ੇ ਹੋ ਗਏ, ਛੇਵਾਂ ਦਰਿਆ ਨਸ਼ਿਆਂ ਦਾ ਚੱਲ ਗਿਆ, ਬਹੁਤ ਜ਼ਿਆਦਾ ਪੈਰ ਪਸਾਰ ਚੁੱਕਿਆ ਹੈ। ਉਹਦੇ ਤੇ ਹੀ ਆਪਾਂ ਦੇਖਦੇ ਨਾ ਆਪਣੇ ਵੈਦ ਜੀ ਨਾਲ ਨਰਿੰਦਰ ਸਿੰਘ ਢਿੱਲੋਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਕੋਲੋਂ ਮੈਡੀਸਨ ਮਿਲਦੀ ਹੈ, ਕਿਸ ਕਿਹੜੀ ਕਿਹੜੀ ਮੈਡੀਸਨ ਮਿਲਦੀ ਹੈ, ਕੀ ਰਿਸਪੌਂਸ ਮਿਲਿਆ, ਹੁਣ ਤੱਕ ਕਿੰਨੀ ਰਿਕਵਰੀ ਹੋ ਚੁੱਕੀ ਹੈ ਨੌਜਵਾਨਾਂ ਦੀ, ਸਾਰੀ ਗੱਲਬਾਤ ਹੈ ਜਿਹੜੀ ਆਪਾਂ ਵੈਦ ਜੀ ਨਰਿੰਦਰ ਸਿੰਘ ਢਿੱਲੋਂ ਨਾਲ ਗੱਲਬਾਤ ਕਰਾਂਗੇ। ਅੱਜ ਤੁਹਾਡੀ ਆਪਾਂ ਉਹਨਾਂ ਨਾਲ ਗੱਲਬਾਤ ਕਰਾਈਏ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਜੀ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਨਸ਼ਾ ਦਾ ਆਪਾਂ ਕਹਿੰਦੇ ਬਹੁਤ ਜ਼ਿਆਦਾ ਦਲਦਲ ਚ ਹਨਾ ਨੌਜਵਾਨ ਆਪਣੇ ਜਿਹੜੇ ਭਰਾ ਜਿਹੜੇ ਫਸੇ ਹੋਏ ਨੇ, ਉਹਨੂੰ ਦੇਖਦੇ ਹੋਏ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਵੀ ਕਿਸੇ ਤੱਕ ਆਪਣਾ ਮੈਸੇਜ ਪੁੱਜੇ, ਕਿਸੇ ਦਾ ਫਾਇਦਾ ਹੋ ਚੁੱਕੇ ਹਨਾ, ਕਿਉਂਕਿ ਬਹੁਤ ਕੁਝ ਝੱਲਣਾ ਪੈਂਦਾ ਇਹ ਦਲਦਲ ਚ। ਤੇ ਕਿਹੜੀ ਕਿਹੜੀ ਦਵਾਈ ਮਿਲਦੀ ਹੈ?
ਬਾਈ ਜੀ, ਆਪਣੇ ਕੋਲੇ ਸਭ ਤੋਂ ਜਿਹੜੀ ਮੇਨ ਮੈਡੀਸਨ ਆਪਾਂ ਦਿੰਨੇ ਆ ਜੀ, ਅਹ ਉਹ ਹੈਗੀ ਆ ਨਸ਼ੇ ਤੋਂ ਆ।
ਹਾਂਜੀ ਬਾਈ।
ਕਿਸੇ ਵੀ ਤਰ੍ਹਾਂ ਦਾ ਕੋਈ ਬੰਦਾ ਨਸ਼ਾ ਕਰਦਾ ਹੋਵੇ, ਚਾਹੇ ਉਹ ਅਫੀਮ ਹੋਵੇ, ਚਾਹੇ ਚਿੱਟਾ ਹੋਵੇ ਜਾਂ ਭੁੱਕੀ ਹੋਵੇ, ਕਿੰਨੀ ਵੀ ਮਾਤਰਾ ਦੇ ਵਿੱਚ ਲੈਂਦਾ ਹੋਵੇ, ਉਹ ਮੈਡੀਸਨ ਆਪਣੀ ਪਹਿਲੇ ਦਿਨ ਤੋਂ ਹੀ ਕੰਮ ਕਰਦੀ ਆ ਜੀ ਤੋੜ ਤਕਲੀਫ ਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਹ ਸਰੀਰ ਦੀਆਂ ਜਿੰਨੀਆਂ ਘਾਟਾਂ ਨੇ ਉਹਦੇ ਤੇ ਵਰਕ ਕਰਦੀ ਆ ਜੀ, ਉਹਨੂੰ ਪੂਰਾ ਕਰਕੇ ਫੇਰ ਹੀ ਮੰਨ ਲਓ ਨਸ਼ਾ ਛੁਡਾਇਆ ਜਾਂਦਾ।
ਹਾਂਜੀ। ਨਸ਼ੇ ਵਾਲਾ ਬੰਦਾ ਹੁੰਦਾ ਗੁੱਸਾ ਬਹੁਤ ਜ਼ਿਆਦਾ ਕਰਦਾ ਹੈ, ਕਿਉਂਕਿ ਆਪਦੀਆਂ ਉਹਨੇ ਜ਼ਰੂਰਤਾਂ ਪੂਰੀਆਂ ਕਰਨੀਆਂ ਹੁੰਦੀਆਂ ਹਨਾ, ਤੇ ਆਸ-ਪਾਸ ਦੇ ਇਨਸਾਨਾਂ ਨਾਲ ਵੀ ਉਹ ਝਗੜਾ ਝਗੇਲਾ ਕਰਦਾ ਹੈ। ਉਹਦੇ ਵਾਸਤੇ ਕੋਈ ਆਪਣੇ ਕੋਲੇ ਹੱਲ, ਕੋਈ ਮੈਡੀਸਨ?
ਹਾਂਜੀ, ਜਦੋਂ ਆਪਾਂ ਉਹ ਮੈਡੀਸਨ ਨਾਲ ਦਿੰਦੇ ਆ ਨਾ ਜੀ, ਉਹਦੇ ਵਿੱਚ ਕੀ ਆ, ਆਹ ਆਪਾਂ ਮੈਡੀਸਨ ਆ, ਤੁਹਾਨੂੰ ਦਿਖਾਉਣਾ ਮੈਂ।
ਹਾਂਜੀ।
ਦਿਮਾਗ ਦੇ ਉੱਤੇ ਜਿੰਨਾ ਵੀ ਅਸਰ ਪਿਆ ਹੁੰਦਾ, ਜ਼ਿਆਦਾ ਥਾਟਸ ਆਉਂਦੇ ਨੇ ਦਿਮਾਗ ਦੇ ਵਿੱਚ, ਜਿੰਨੀਆਂ ਵੀ ਗੱਲਾਂ ਬਾਤਾਂ ਵਾ ਬੰਦਾ ਸੋਚਦਾ, ਖਿੱਚਦਾ ਬੰਦਾ ਜ਼ਿਆਦਾ, ਉਹਨੂੰ ਚਿੜਚਿੜਾਪਨ ਰਹਿਣਾ, ਇਹ ਚੀਜ਼ ਦੀ ਸਮੱਸਿਆ ਜਿਹੜੀ ਇਹਦੇ ਨਾਲ ਖਤਮ ਹੋ ਜਾਂਦੀ ਹੈ ਜੀ।
ਹਾਂਜੀ।
ਪੰਜ ਤਰ੍ਹਾਂ ਦੀ ਮੈਡੀਸਨ ਦੇ ਵਿੱਚ ਹੀ ਆਪਾਂ ਮੰਨ ਲਓ ਵੀ ਇਹਨੂੰ ਆਪਾਂ ਨਾਲ ਨਾਲ ਦਿੰਨੇ ਆ, ਮੈਡੀਸਨ ਦਿੰਨੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਨਾਲ ਨੀਂਦ ਵੀ ਹੈ ਜਿਹੜੀ ਪ੍ਰੋਪਰ ਤਰੀਕੇ ਨਾਲ ਆਉਂਦੀ ਆ। ਇਹ ਸਾਰੀ ਆਯੁਰਵੇਦ ਤਰੀਕੇ ਨਾਲ ਬਣੀ ਹੋਈ ਹੈ।
ਇਹ ਸਪੈਸ਼ਲ ਜਿਹੜਾ ਮਾਈਂਡ ਤੋਂ ਥਾਟ ਆਉਂਦੇ ਆ, ਅਗਰੈਸ਼ਨ ਹੋਣਾ ਹਨਾ।
ਬਿਲਕੁਲ ਜੀ, ਹਾਂ, ਇੱਕ ਆਪਣੇ ਕੋਲ ਆ ਅ, ਤੇਲ ਆ ਜੀ। ਇਹ ਜਿੰਨੇ ਵੀ ਜੋੜਾਂ ਦੇ ਦਰਦ ਹੋ ਗਏ, ਕਿਸੇ ਵੀ ਤਰ੍ਹਾਂ ਦਾ ਜੋੜਾਂ ਦਾ ਦਰਦ ਆ ਜਾਂ ਅ, ਮਾਸਪੇਸ਼ੀਆਂ ਦਾ ਦਰਦ ਆ, ਨਾੜ ਬਲੌਕ ਆ, ਇਹ ਤੇਲ ਲਾਉਣ ਨਾਲ ਹੀ ਕੱਲਾ, ਜਾਂ ਕਿਸੇ ਨੂੰ ਸਿਰ ਦਰਦ ਹੋ ਗਿਆ, ਸਿਰ ਦਰਦ ਰਹਿੰਦਾ ਕਿਸੇ ਨੂੰ, ਮੰਨ ਲਓ ਪੈਰਾਲਾਈਜ਼ ਹੋਇਆ ਹੋਇਆ, ਅਧਰੰਗ ਜਿਹਨੂੰ ਕਹਿ ਦਈਏ ਆਪਾਂ, ਅਧਰੰਗ ਹੋਇਆ ਹੋਇਆ ਜਿਹਨੂੰ, ਉਹਨੂੰ ਆਪਾਂ ਇਹਦੀ ਮਾਲਿਸ਼ ਨਹੀਂ ਕਰਨੀ ਜੀ, ਇਹਨੂੰ ਉੱਪਰ ਲਾਉਣਾ ਹੀ ਆ ਕੱਲਾ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਪੋਲੇ ਹੱਥ ਨਾਲ ਕੱਲਾ ਇਹਨੂੰ ਉੱਪਰ ਲਾਉਣਾ ਹੀ ਆ ਜੀ ਕੱਲਾ, ਇਹਦੇ ਨਾਲ ਹੀ ਠੀਕ ਹੋ ਜਾਂਦਾ ਜੀ ਬੰਦਾ।
ਠੀਕ ਹੈ ਜੀ। ਜਿਹੜੇ ਵੀ ਮਤਲਬ ਜਿਹੜੀ ਵੀ ਜਗ੍ਹਾ ਤੇ ਆਪਣੇ ਦਰਦ ਹੁੰਦਾ, ਪੇੜ ਹੁੰਦੀ ਹੈ, ਉੱਥੇ ਇਹਨੂੰ ਲਾ ਕੇ ਠੀਕ ਕਰ ਸਕਦੇ ਆ।
ਹਾਂਜੀ ਹਾਂਜੀ। ਕੱਲਾ ਕੱਲਾ ਲਾਉਣਾ ਹੀ ਆ ਜੀ, ਇਹਨੂੰ ਕੋਈ ਮਾਲਿਸ਼ ਨਹੀਂ ਕਰਨੀ ਹੈਗੀ ਤੁਸੀਂ। ਬਾਕੀ ਜਿਵੇਂ ਤੁਸੀਂ ਕੰਮ ਕਰਦੇ ਹੋ ਜੀ, ਅਹ ਮੱਝਾਂ ਵਾਲੀਆਂ ਵੀਡੀਓ ਪਾਉਂਦੇ ਹੋ ਤੁਸੀਂ, ਕਿਸੇ ਮੱਝ ਦਾ ਜਾਂ ਗਾਂ ਦੇ ਲੇਵੇ ਨੂੰ ਸੋਜ ਆਈ ਹੋਈ ਆ ਜਾਂ ਥਣ ਖਰਾਬ ਆ, ਤੁਸੀਂ ਇਹਨੂੰ ਉੱਪਰ ਲਾ ਸਕਦੇ ਹੋ, ਉਹ ਵੀ ਥਣ ਖੁੱਲ ਜਾਂਦਾ ਇਹਦੇ ਨਾਲ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ, ਉਧਰ ਵੀ ਇਹ ਕੰਮ ਕਰਦੀ ਹੈ ਬਈ।
ਬਿਲਕੁਲ ਜੀ, ਬਿਲਕੁਲ।
ਲਓ ਵੀ ਸੱਜਣੋ, ਆਹ ਜਿਹੜਾ ਪ੍ਰੋਡਕਟ ਆ ਨਾ, ਜਿੱਦਾਂ ਕਿ ਥਣਾਂ ਨੂੰ ਆਪਾਂ ਸਜੈਲਾ ਰੋਗ ਕਹਿ ਦਿੰਦੇ ਆ, ਸੋਜ ਆਉਣੀ, ਲਾਲ ਹੋ ਜਾਣਾ, ਉਸ ਤੇ ਲਾ ਕੇ ਉਹਨੂੰ ਵੀ ਠੀਕ ਕਰ ਸਕਦੇ ਹੋ। ਇਹ ਵੀ ਆਯੁਰਵੈਦਿਕ ਹੈ ਵੀ ਜੀ।
ਬਿਲਕੁਲ ਜੀ, ਆਯੁਰਵੈਦਿਕ।
ਇਹ ਵੀ ਆਯੁਰਵੈਦਿਕ ਹੈ। ਇਹਦੇ ਵੀ ਬਈ ਕਹਿੰਦੇ, ਵੈਦ ਜੀ ਕਹਿੰਦੇ ਰਿਜ਼ਲਟ ਬਹੁਤ ਚੰਗੇ ਨੇਗੇ। ਠੀਕ।
ਬਾਕੀ ਜੇ ਕਿਸੇ ਨੂੰ ਜ਼ਿਆਦਾ ਗੈਸ ਬਣਦੀ ਆ ਜੀ, ਅਲਸਰ ਦੀ ਪ੍ਰੋਬਲਮ ਆ ਕਿਸੇ ਨੂੰ ਜ਼ਿਆਦਾ, ਕਹਿ ਦਈਏ ਵੀ ਤੇਜ਼ਾਬ ਬਣਦਾ ਬਹੁਤ ਜ਼ਿਆਦਾ, ਹਾਂਜੀ, ਜ਼ਿਆਦਾ ਤੇਜ਼ਾਬ ਬਣਦਾ ਹੋਵੇ ਕਿਸੇ ਨੂੰ, ਫੂਡ ਪਾਈਪ 'ਚ ਇਨਫੈਕਸ਼ਨ ਹੋ ਜਾਂਦੀ ਆ, ਦਾਖਲ ਹੋਣਾ ਪੈਂਦਾ ਵਾਰ-ਵਾਰ, ਤੇ ਉਹਦੇ ਵਾਸਤੇ ਇਹ ਪ੍ਰੋਡਕਟ ਆ ਜੀ ਆਪਣੇ ਕੋਲੇ ਗੈਸਟਰੋ।
ਹਾਂਜੀ। ਠੀਕ ਹੈ ਜੀ। ਹਾਂ, ਤੇ ਆਪ ਕਹਿੰਦੇ ਆ ਪੰਜਾਬੀ ਭਾਸ਼ਾ 'ਚ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਨਾਲ ਮੁੜ ਕੇ ਤੇਜ਼ਾਬ ਰਹਿੰਦਾ ਹੀ ਨਹੀਂ, ਇਹਨੇ ਤੇਜ਼ਾਬ ਨੂੰ ਬਿਲਕੁਲ ਹੀ ਖਤਮ ਕਰ ਦੇਣਾ ਜੜੋਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਤੇਜ਼ਾਬ ਬਣਨੋਂ ਬਿਲਕੁਲ ਹੀ ਖਤਮ ਹੋ ਜਾਂਦਾ। ਵਾਰ-ਵਾਰ ਤੇਜ਼ਾਬ ਦੀ ਤੁਹਾਨੂੰ ਗੋਲੀਆਂ ਲੈਣੀਆਂ ਪੈਂਦੀਆਂ, ਕੈਪਸੂਲ ਲੈਣੇ ਪੈਂਦੇ ਨੇ, ਉਹ ਲੈਣ ਦੀ ਲੋੜ ਨਹੀਂ ਪੈਂਦੀ। ਇਹਨੂੰ ਇੱਕ ਵਾਰ ਵਰਤ ਕੇ ਦੇਖੋ, ਬਹੁਤ ਵਧੀਆ ਰਿਜ਼ਲਟ ਨੇ ਜੀ। ਜਿੰਨੀ ਵੀ ਆਪਣੇ ਕੋਲੇ ਮੈਡੀਸਨ ਆ ਜੀ, ਸਾਰੀ ਦੇ ਪ੍ਰੋਪਰ ਰਿਜ਼ਲਟ ਨੇ।
ਠੀਕ ਹੈ ਜੀ।
ਮੈਂ ਉਹੀ ਮੈਡੀਸਨ ਕਲੀਨਿਕ ਦੇ ਵਿੱਚ ਰੱਖੀ ਹੋਈ ਹੈ ਜੀ ਜਿਹੜੇ ਦੇ ਪ੍ਰੋਪਰ ਤਰੀਕੇ ਦੇ ਰਿਜ਼ਲਟ ਨੇ।
ਠੀਕ ਹੈ ਜੀ।
ਆਪਾਂ ਕਿਸੇ ਨੂੰ ਲਾਰਾ ਨਹੀਂ ਲਾਉਂਦੇ। ਆਪਣੇ ਕੋਲੇ ਮੈਡੀਸਨ ਦਾ ਨਹੀਂ ਰਿਜ਼ਲਟ ਹੈਗਾ, ਆਪਾਂ ਉਹ ਅਗਲੇ ਨੂੰ ਜਵਾਬ ਦੇ ਦਿਆਂਗੇ, ਪਰ ਕਿਸੇ ਨੂੰ ਲਾਰੇ 'ਚ ਨਹੀਂ ਰੱਖਣਾ।
ਠੀਕ ਹੈ ਜੀ।
ਉਹੀ ਮੈਡੀਸਨ ਆਪਣੇ ਕੋਲੇ।
ਇਹਨਾਂ ਦੇ ਕਹਿਣ ਦਾ ਭਾਵ ਇਹ ਹੈ ਵੀ ਅਸੀਂ ਕੋਈ ਇਹਦਾ ਬੈਨੀ ਦਵਾਈਆਂ ਦੇ ਆਪਦੇ ਬੈਨੀਫਿਟ ਨਹੀਂ ਦੇਖਣੇ, ਅਸੀਂ ਕੋਈ ਵੀ ਆਪਦਾ ਜਿਹੜਾ ਲਾਲਚ ਕਹਿ ਦਿੰਦੇ ਆਪਾਂ, ਆਪਦੀ ਅਰਨਿੰਗ ਨਹੀਂ ਦੇਖਣੀ। ਅਸੀਂ ਕਹਿੰਦੇ ਰਿਜ਼ਲਟ ਦੇਣਾ ਉਹਨਾਂ ਨੂੰ, ਫੈਮਿਲੀ ਮੈਂਬਰ ਦੇ ਤੌਰ ਤੇ ਅਸੀਂ ਉਹਨਾਂ ਨਾਲ ਡੀਲ ਕਰਨੀ ਹੈ ਵੀ ਤੁਹਾਨੂੰ ਰਿਜ਼ਲਟ ਮਿਲਿਆ। ਇਹ ਕਹਿੰਦੇ ਵੀ ਤੁਹਾਡਾ ਇਹੀ ਮਕਸਦ ਹੈ ਵੀ ਜੇ ਕਿਸੇ ਦੀ ਜ਼ਿੰਦਗੀ ਖੁਸ਼ਹਾਲ ਬਣਦੀ ਹੈ, ਇੱਕ ਲਾਈਨ ਹਨਾ, ਲਾਈਨ ਤੋਂ ਪਲਟ ਜਾਣਾ, ਕਿਸੇ ਦੀ ਜ਼ਿੰਦਗੀ ਦੁਬਾਰਾ ਪਟੜੀ ਹੈ, ਜਿਹੜੀ ਲਾਈਫ ਚੰਗੀ ਬਣਦੀ ਹੈ ਕਰਨ ਦਾ।
ਬਿਲਕੁਲ ਜੀ ਬਿਲਕੁਲ। ਜਦੋਂ ਇੱਥੇ ਆਉਂਦੇ ਨੇ ਸਾਡੇ ਕੋਲੇ ਮਰੀਜ਼, ਜਦੋਂ ਬੰਦਾ ਠੀਕ ਹੁੰਦਾ ਉਹ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ ਜੀ, ਕਿਉਂਕਿ ਜਿਹੜੇ ਨੇ ਇਹ ਚੀਜ਼ਾਂ ਨੂੰ ਉਹਨਾਂ ਨੇੜੇ ਹੋ ਕੇ ਦੇਖਿਆ ਹੋਵੇ ਨਾ, ਉਹ ਇਹ ਚੀਜ਼ ਨੂੰ ਮਹਿਸੂਸ ਕਰ ਸਕਦਾ।
ਹਾਂ, ਠੀਕ ਹੈ ਜੀ। ਹਾਂ ਹਾਂ
ਬੱਚੇ ਠੀਕ ਹੁੰਦੇ ਨੇ ਤਾਂ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ ਆ ਜੀ, ਉਹ ਆਪਾਂ ਬਿਨਾਂ ਮੈਡੀਸਨ ਤੋਂ ਮੌਕੇ ਤੇ ਹੀ ਰਿਜ਼ਲਟ ਨੇ ਉਹਦੇ।
ਠੀਕ ਹੈ ਜੀ। ਠੀਕ ਹੈ ਜੀ।
ਦਸ ਮਿੰਟਾਂ ਦੇ ਵਿੱਚ ਜਿਹੜਾ ਆਪਣੇ ਕੋਲੇ ਬੰਦਾ ਜਿੰਨੀ ਮਰਜ਼ੀ ਕੋਈ ਪ੍ਰੋਬਲਮ ਹੋਵੇ ਕਿਸੇ ਨੂੰ, ਬੰਦਾ ਰੋਂਦਾ ਆਵੇ ਵੀ ਉਹਨੂੰ ਇੰਨੀ ਕੁ ਤਕਲੀਫ ਹੋਵੇ, ਉਹਨੂੰ ਆਪਾਂ ਦਸ ਮਿੰਟਾਂ ਦੇ ਵਿੱਚ ਬਿਲਕੁਲ ਠੀਕ ਕਰ ਦਿੰਦੇ ਹਾਂ ਜੀ।
ਠੀਕ ਹੈ ਜੀ। ਅੱਛਾ ਜੀ, ਸਰਵਾਈਕਲ ਦਾ ਵੀ ਆਪਣੇ ਕੋਲ ਇਲਾਜ ਹੈਗਾ ਹੈ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ ਜੀ। ਲਓ ਜੀ, ਬਹੁਤ ਹੀ ਕੰਮ ਦੀ ਵੀਡੀਓ ਰਹਿਣੀ ਹੈ ਤੁਹਾਡੇ ਲਈ। ਸਾਰੇ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ, ਸਾਰੀ ਜਾਣਕਾਰੀ ਲਿਓ। ਬਾਕੀ ਬਾਈ ਦਾ ਨੇਚਰ ਵੀ ਬਹੁਤ ਵਧੀਆ, ਇਨਸਾਨ ਵੀ ਚੰਗਾ ਹੈ। ਜਿਹੜੀ ਆਪਣੀ ਮੈਡੀਸਨ ਆ ਗਈ ਵੀਰ ਜੀ, ਇਹਦਾ ਮਤਲਬ ਕੋਈ ਸਾਈਡ ਇਫੈਕਟ?
ਹਾਂਜੀ ਬਿਲਕੁਲ, ਕੋਈ ਮੈਡੀਸਨ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ।
ਹਾਂਜੀ ਬਾਈ।
ਸੌ ਪਰਸੈਂਟ ਆਯੁਰਵੇਦ ਮੈਡੀਸਨ ਆ ਜੀ ਆਪਣੀ ਇਹ। ਕੋਈ ਇਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਹੋਰ ਮੈਡੀਸਨ ਨਹੀਂ ਪਾਈ ਗਈ, ਸਾਰੀ ਬਿਲਕੁਲ ਆਯੁਰਵੇਦ ਮੈਡੀਸਨ।
ਠੀਕ ਹੈ ਜੀ। ਜਿੱਦੇ ਤੋਂ ਤੁਹਾਡੀ ਮੈਡੀਸਨ ਬੰਦਾ ਇਨਸਾਨ ਸਟਾਰਟ ਕਰਦਾ ਹੈ, ਜਿਹੜੀ ਤੋੜ, ਬੇਚੈਨੀ, ਨੀਂਦ ਦਾ ਨਾ ਆਉਣਾ ਤੇ ਅਗਰੈਸ਼ਨ ਹਨਾ, ਗੁੱਸਾਪਨ, ਕਿੰਨੇ ਦਿਨਾਂ ਤੋਂ ਜਿਹੜਾ ਇਹ ਚੀਜ਼ਾਂ ਘਟਣੀਆਂ ਸਟਾਰਟ ਹੋ ਜਾਂਦੀਆਂ?
ਪਹਿਲੇ ਦਿਨ ਤੋਂ ਹੀ ਕੰਮ ਕਰਦੀ ਹੈ ਜੀ ਮੈਡੀਸਨ। ਜਿਹੜੀ ਤੋੜ ਤਕਲੀਫ ਹੋ ਗਈ ਜੀ, ਬਾਕੀ ਨੀਂਦ ਦੀ ਸਮੱਸਿਆ ਹੋ ਗਈ ਜਿਵੇਂ ਤੁਸੀਂ ਕਿਹਾ, ਇਹ ਪਹਿਲੇ ਦਿਨ ਤੋਂ ਹੀ ਵਰਕ ਕਰਨ ਲੱਗ ਜਾਣਾ ਜੀ ਮੈਡੀਸਨ ਨੇ।
ਹਾਂਜੀ
ਤਿੰਨ ਦਿਨਾਂ ਦੇ ਵਿੱਚ ਵਿੱਚ ਬੰਦਾ ਬਿਲਕੁਲ ਸਟੇਬਲ ਹੋ ਜਾਂਦਾ। ਪੰਦਰਾਂ ਦਿਨਾਂ ਦੀ ਆਪਾਂ ਪਹਿਲਾਂ ਮੈਡੀਸਨ ਦਿੰਦੇ ਹਾਂ ਜੀ। ਜਦੋਂ ਮੈਡੀਸਨ ਲੈ ਲਈ ਉਸ ਦਿਨ ਉਹ ਬੰਦੇ ਦੀ ਫੋਟੋ ਖਿੱਚ ਲਿਓ ਤੇ ਪੰਦਰਾਂ ਦਿਨਾਂ ਬਾਅਦ ਦੇਖ ਲਿਓ ਤੁਸੀਂ ਉਹਨਾਂ ਦੀ, ਤੁਹਾਨੂੰ ਆਪ ਹੀ ਫਰਕ ਮਹਿਸੂਸ ਹੋਊਗਾ।
ਹਾਂਜੀ। ਠੀਕ ਹੈ ਜੀ। ਚੇਂਜ ਆ ਜਾਊਗਾ ਜਾਣੀ ਕਿ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਇਹ ਤੁਹਾਡੇ ਨਾਲ ਵੀ ਕੰਟੈਕਟ ਕਿੱਦਾਂ ਹੋ ਸਕੇ, ਕਿੱਥੋਂ ਇਹ ਦਵਾਈ ਲੈ ਸਕਣ, ਇਹਦੇ ਬਾਰੇ ਦੱਸੋ ਜੀ।
ਤੁਸੀਂ ਸਾਡੇ ਕੋਲ ਆ ਕੇ ਵੀ ਲੈ ਸਕਦੇ ਹੋ ਜੀ ਮੈਡੀਸਨ, ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਵੀ ਕਰ ਸਕਦੇ ਹੋ ਤੇ ਘਰੇ ਵੀ ਮੈਡੀਸਨ ਮੰਗਵਾ ਸਕਦੇ ਹੋ ਜੀ।
ਠੀਕ ਹੈ ਜੀ।
ਆਪਣੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਮੈਡੀਸਨ ਮੰਗਵਾਉਂਦਾ ਜੀ, ਉਹਦਾ ਕੋਈ ਵੀ ਐਕਸਟਰਾ ਖਰਚਾ ਨਹੀਂ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਗੱਲ ਜਿਹੜੀ ਬਾਹਰ ਹੁੰਦੀ ਹੈ ਮੈਡੀਸਨ ਜਾਂਦੀ ਹੈ ਜੀ ਆਪਣੀ, ਉਹਦੇ ਉੱਤੇ ਹੋਣੀ ਹੋਣਾ ਜੀ ਜਿਹੜਾ ਇਹ ਅਸੀਂ ਅੱਜ ਦਾ ਨਹੀਂ, ਸਾਡਾ ਤਜਰਬਾ, ਅਸੀਂ ਇਹਨੂੰ ਪਰਿਵਾਰ ਤੋਂ ਸਟਾਰਟ ਕਰਕੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਲੈ ਕੇ ਆਏ ਹਾਂ।
ਠੀਕ ਹੈ ਜੀ।
ਰਿਸ਼ਤੇਦਾਰਾਂ ਤੋਂ ਬਾਅਦ ਅਸੀਂ ਆਮ ਲੋਕਾਂ ਨੂੰ ਦੇਣ ਲੱਗੇ ਹਾਂ ਜੀ।
ਠੀਕ ਹੈ ਜੀ।
ਘਾਟਾਂ ਨੂੰ ਪੂਰੀਆਂ ਕਰਕੇ ਹੀ ਮੈਡੀਸਨ ਨੇ ਨਸ਼ਾ ਛੁਡਾਉਣਾ, ਨਾ ਕਿ ਇਕੱਲੀ ਤੋੜ ਤੇ ਕੰਮ ਕਰਨਾ।
ਠੀਕ ਹੈ। ਲਓ ਜੀ, ਇਹ ਸਨ ਆਪਣੇ ਵੈਦ ਨਰਿੰਦਰ ਸਿੰਘ ਢਿੱਲੋਂ, ਲੋਕੇਸ਼ਨ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਨੇੜੇ ਝੱਬਰਾਂ ਵਾਲਾ ਬੱਸ ਸਟੈਂਡ ਆ। ਇਹਨਾਂ ਦਾ ਸਮਝਾਉਣ ਦਾ ਤਰੀਕਾ, ਟੇਬਲ ਟਾਕ ਇੰਨੀ ਕੁ ਚੰਗੀ ਹੈ ਕਿ ਅੱਧਾ ਬੰਦਾ ਤਾਂ ਇਹਨਾਂ ਦੀਆਂ ਗੱਲਾਂ ਸੁਣ ਕੇ ਠੀਕ ਹੋ ਜੇ। ਇੰਨਾ ਵਧੀਆ ਪਿਆਰ ਨਾਲ, ਇੰਨਾ ਵਧੀਆ ਨੇਚਰ ਹੈਗਾ। ਬਾਕੀ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਕੇ ਦੇਖਿਓ, ਬਹੁਤ ਵਧੀਆ ਆਯੁਰਵੈਦਿਕ ਦਵਾਈਆਂ ਨਾ, ਜਿਨ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਇਹਨਾਂ ਦਾ ਕਹਿਣਾ ਹੈ ਵੀ ਸਾਨੂੰ ਰਿਜ਼ਲਟ ਵੀ ਬਹੁਤ ਹਜ਼ਾਰਾਂ ਦੇ ਹਿਸਾਬ 'ਚ ਆ ਚੁੱਕੇ ਨਾ, ਤੇ ਅਸੀਂ ਉਹਨਾਂ ਦੇ ਟੱਚ 'ਚ ਵੀ ਰਹਿੰਦੇ ਆ ਜਿਹੜਾ ਵੀ ਸਾਡੀ ਮੈਡੀਸਨ ਯੂਜ਼ ਕਰਦਾ ਹੈ। ਬਾਕੀ ਇਹਨਾਂ ਦਾ ਤੁਸੀਂ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਧੰਨਵਾਦ।
ਸਤਿ ਸ਼੍ਰੀ ਅਕਾਲ।